ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਜੀ। ਔਰ ਅੱਜ ਸਾਡਾ ਜਿਹੜਾ ਪ੍ਰੈਸ ਕਲੱਬ ਜਿਹੜਾ ਨਵਾਂ ਹੋਂਦ ਦੇ ਵਿੱਚ ਆਇਆ, ਅੰਬੇਡਕਰ ਪ੍ਰੈਸ ਕਲੱਬ ਫਿਲੌਰ, ਉਹਦੀ ਜਿਹੜੀ ਅੱਜ ਮਹੀਨਾਵਾਰ ਮੀਟਿੰਗ ਹੋਈ ਆ। ਔਰ ਸਾਰਿਆਂ ਨੂੰ ਇਹ ਦੱਸ ਕੇ ਖੁਸ਼ੀ ਵੀ ਹੋ ਰਹੀ ਆ ਵੀ ਇਹ ਜਿਹੜਾ ਪ੍ਰੈਸ ਕਲੱਬ ਆ, ਉਹ ਰਜਿਸਟਰ ਹੋ ਚੁੱਕਾ। ਔਰ ਇਹ ਜਿਹੜਾ ਪ੍ਰੈਸ ਕਲੱਬ ਬਣਾਉਣ ਦਾ ਜਿਹੜਾ ਮੇਨ ਮਹੱਤਵ ਸੀਗਾ ਕਿ ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਔਰ ਸਾਡੇ ਜਿਹੜਾ ਪ੍ਰੈਸ ਕਲੱਬ ਦਾ ਮੇਨ ਮੋਟਿਵ ਹੀ ਆ ਵੀ ਹੱਕ, ਸੱਚ, ਇਨਸਾਫ ਦੀ ਜਿਹੜੀ ਲੜਾਈ ਆ, ਉਹ ਲਈ ਅਸੀਂ ਤੁਹਾਡੇ ਨਾਲ ਹਮੇਸ਼ਾ ਜਿਹੜੇ ਖੜੇ ਆ। ਸੋ ਜਿੰਨੇ ਵੀ ਬੰਦਿਆਂ ਤੱਕ ਸਾਡੀ ਗੱਲ ਪਹੁੰਚ ਰਹੀ ਆ, ਪਬਲਿਕ ਤੱਕ ਪਹੁੰਚ ਰਹੀ ਆ, ਉਹ ਸਾਰਿਆਂ ਨੂੰ ਇਹ ਸਾਡੇ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਜਿਹੜਾ ਇਹ ਸੰਦੇਸ਼ ਆ, ਸੁਨੇਹਾ ਕਿ ਜੇ ਕੋਈ ਪ੍ਰਸ਼ਾਸਨ ਵੱਲੋਂ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਜਾਂ ਕੋਈ ਤੁਹਾਡੇ ਕਿਸੇ ਕਿਸਮ ਨਾਲ ਤੁਹਾਡਾ ਕੋਈ ਧੱਕਾ ਹੁੰਦਾ ਤੁਹਾਡੇ ਨਾਲ, ਤੇ ਤੁਸੀਂ ਜਿਹੜਾ ਹੈਗਾ ਉਹ ਸਾਡੇ ਜਿਹੜੇ ਅੰਬੇਡਕਰ ਪ੍ਰੈਸ ਕਲੱਬ ਦੇ ਜਿਹੜੇ ਮੈਂਬਰਾਂ ਦੇ ਨਾਲ, ਅਹੁਦੇਦਾਰਾਂ ਦੇ ਨਾਲ ਜਿਹੜਾ ਹੈਗਾ ਤੁਸੀਂ ਸੰਪਰਕ ਕਰ ਸਕਦੇ ਆ। ਔਰ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਹੋ ਰਹੀ ਆ ਵੀ ਜਿਹੜੀ ਸਾਡੀ ਰਜਿਸਟਰ ਬਾਡੀ ਆ, ਉਹਦੇ ਵਿੱਚ ਸਾਡੇ ਜਿਹੜੇ ਆ ਚੇਅਰਮੈਨ ਸਾਹਿਬ, ਉਹ ਡਾਕਟਰ ਆਰ.ਐਲ. ਰਾਣਾ ਜੀ ਆ ਜੀ। ਔਰ ਜਿਹੜੇ ਸਾਡੇ ਵਾਈਸ ਜਿਹੜੇ ਚੇਅਰਮੈਨ ਆ, ਉਹ ਸਾਡੇ ਤਜਿੰਦਰ ਭਾਜੀ ਆ ਜੀ। ਔਰ ਆਹ ਜਿਹੜਾ ਦਾਸ ਆ ਤੁਹਾਡੇ ਸਾਹਮਣੇ ਬੋਲ ਰਿਹਾ, ਜਗਨਨਾਥ ਜੱਗੀ, ਤੁਸੀਂ ਜਾਣਦੇ ਸਾਰੇ। ਔਰ ਇਹਨਾਂ ਨੇ ਸਾਰੇ ਪ੍ਰੈਸ ਕਲੱਬ ਦੇ ਸਾਡੇ ਮੈਂਬਰਾਂ ਨੇ ਮੈਨੂੰ ਜੀ ਪ੍ਰਧਾਨ ਦੀ ਜਿਹੜੀ ਸੇਵਾ ਬਖਸ਼ੀ ਆ। ਔਰ ਸਾਡੇ ਡਾਕਟਰ ਸੁਰਿੰਦਰ ਸਿੰਘ ਜੀ, ਜੋ ਸਾਡੇ ਦਰਮਿਆਨ ਵਿੱਚ ਹੁਣ ਮੌਜੂਦ ਨਹੀਂ ਹੈਗੇ, ਕਿਉਂਕਿ ਉਹਨਾਂ ਦੇ ਬ੍ਰਦਰ ਦੀ ਕੱਲ੍ਹ ਜਿਹੜੀ ਆ ਉਹ ਅਚਾਨਕ ਡੈਥ ਹੋ ਗਈ ਆ, ਔਰ ਉਹ ਸਾਡੇ ਵਾਈਸ ਜਿਹੜੇ ਪ੍ਰੈਜ਼ੀਡੈਂਟ ਆ ਜੀ। ਔਰ ਸਾਡੇ ਸੁਨੀਲ ਕਪੂਰ ਆਸ਼ੂ ਜੀ, ਆਸ਼ੂ ਕਪੂਰ ਜੀ, ਇਹ ਸਾਡੇ ਜਨਰਲ ਸੈਕਟਰੀ ਆ ਜੀ। ਔਰ ਸਾਡੇ ਜੀ ਰਮਨ ਕੁਮਾਰ ਜੀ ਸਾਡੇ ਅਸਿਸਟੈਂਟ ਜਿਹੜੇ ਸੈਕਟਰੀ ਆ, ਰਮਨ ਜੀ, ਰਮਨ ਮਾਹੀ ਜੀ। ਔਰ ਸੁਰਿੰਦਰ ਕੁਮਾਰ ਜੀ ਸਾਡੇ ਜਿਹੜੇ ਕੈਸ਼ੀਅਰ ਆ ਜੀ। ਔਰ ਜਗਜੀਤ ਸਿੰਘ ਜੀ ਭੱਟੀ ਜੀ, ਇਹ ਜਿਹੜੇ ਸਾਡੇ ਅਸਿਸਟੈਂਟ ਕੈਸ਼ੀਅਰ ਆ ਜੀ। ਔਰ ਰੇਸ਼ਮ ਲਾਲ ਜੀ ਸਾਡੇ ਜਿਹੜੇ ਆ, ਰੇਸ਼ਮ ਲਾਲ ਜੀ ਸਾਡੇ ਲੀਗਲ ਐਡਵਾਈਜ਼ਰ ਆ ਜੀ। ਔਰ ਸਾਡੇ ਕੁਲਦੀਪ ਸਿੰਘ ਜੀ ਥੜਾ ਸਾਹਿਬ, ਇਹ ਸਾਡੇ ਮੈਂਬਰ ਆ। ਔਰ ਕਮਲਜੀਤ ਰਾਣਾ ਜੀ, ਉਹ ਵੀ ਸਾਡੇ ਮੈਂਬਰ ਆ। ਔਰ ਇਹਨਾਂ ਸਾਰੇ ਅਹੁਦੇਦਾਰਾਂ ਤੇ ਮੈਂਬਰਾਂ ਤੋਂ ਸਿਵਾਏ ਜਿਹੜਾ ਸਾਡੇ ਵਿੱਚ ਜਿਹੜੇ ਲਾਲ ਕਮਲ ਅਪਰਾ ਜੀ, ਉਹ ਵੀ ਸਾਡੇ ਜਿਹੜੇ ਮੈਂਬਰ ਆ ਔਰ ਉਹ ਸਾਡੇ ਦਰਮਿਆਨ ਕਿਸੇ ਮਸਰੂਫੀਅਤ ਕਰਕੇ ਪਹੁੰਚ ਨਹੀਂ ਸਕੇ। ਸੋ ਜਿਹੜੇ ਲਾਲ ਕਮਲ ਅਪਰਾ ਜੀ ਆ, ਉਹ ਵੀ ਸਾਡੀ ਟੀਮ ਦੇ ਜਿਹੜੇ ਆ ਮੈਂਬਰ ਆ। ਸੋ ਇਹ ਵੀ ਜਾਣਕਾਰੀ ਮੈਂ ਤੁਹਾਨੂੰ ਜਿਹੜੀ ਆਪਣੇ ਅੱਜ ਦੀ ਜਿਹੜੀ ਕਾਨਫਰੰਸ ਆ, ਮੀਟਿੰਗ ਆ, ਉਹਦੇ ਮਾਧਿਅਮ ਰਾਹੀਂ ਸਾਰੇ ਮੈਂਬਰਾਂ ਬਾਰੇ ਦਿੱਤੀ ਆ। ਅਸੀਂ ਪੂਰੇ ਸਮਾਜ ਤੋਂ ਇਹ ਆਸ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਸਾਡੇ ਜਿਹੜਾ ਅੰਬੇਡਕਰ ਪ੍ਰੈਸ ਕਲੱਬ ਨੂੰ ਜਿਹੜਾ ਸਹਿਯੋਗ ਆ ਜਿਹੜਾ ਦੋਗੇ, ਔਰ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਤੁਹਾਡੇ ਨਾਲ ਇਨਸਾਫ ਦੀ ਜਿਹੜੀ ਲੜਾਈ ਆ, ਉਹ ਲੜਨ ਦੇ ਵਿੱਚ ਜਿਹੜਾ ਹੈਗਾ ਉਹ ਕਾਮਯਾਬ ਹੋਵਾਂਗੇ। ਸੋ ਸਾਰੇ ਸਾਡੇ ਆਮ ਲੋਕਾਂ ਨੂੰ ਅਪੀਲ ਆ, ਸਾਰੇ ਸਮਾਜ ਦੀਆਂ ਜਥੇਬੰਦੀਆਂ ਨੂੰ ਅਪੀਲ ਆ, ਸਾਰੇ ਧਰਮਾਂ ਦੇ ਜਿੰਨੇ ਵੀ ਨੁਮਾਇੰਦੇ ਆ ਜਾਂ ਜਿੰਨੇ ਵੀ ਲੋਕ ਆ, ਸਾਰਿਆਂ ਦਾ ਜਿਹੜਾ ਸਾਡੇ ਪ੍ਰੈਸ ਕਲੱਬ ਨੂੰ ਜਿਹੜਾ ਉਹ ਸਤਿਕਾਰ ਆ ਜਿਹੜਾ ਉਹ ਕੀਤਾ ਜਾਊਗਾ। ਔਰ ਜਿਹੜਾ ਵੀ ਸਾਡੇ ਕੋਲ ਆਪਣੀ ਪ੍ਰੋਬਲਮ ਲੈ ਕੇ ਆਊਗਾ, ਉਹਦੀ ਪੂਰੀ ਪੂਰੀ ਜਿਹੜੀ ਆ ਕੋਸ਼ਿਸ਼ ਸਾਡੇ ਵੱਲੋਂ ਕੀਤੀ ਜਾਊਗੀ ਕਿ ਉਹ ਸਮੱਸਿਆ ਦਾ ਜਿਹੜਾ ਹੱਲ ਆ, ਉਹ ਪ੍ਰਸ਼ਾਸਨ ਨਾਲ ਮਿਲ ਕੇ ਜਾਂ ਪ੍ਰਸ਼ਾਸਨ ਦੇ ਅੱਗੇ ਕਿਸੇ ਤਰ੍ਹਾਂ ਵੀ ਜਿਹੜਾ ਸਾਨੂੰ ਗੱਲ ਕਰਨੀ ਪਵੇ, ਉਹ ਅਸੀਂ ਨਾਲ ਰਲ ਕੇ ਤੁਹਾਡੇ ਕਰਾਂਗੇ। ਔਰ ਹੱਕ ਸੱਚ ਇਨਸਾਫ ਦੀ ਜਿਹੜੀ ਲੜਾਈ ਆ, ਉਹ ਇਹ ਪ੍ਰੈਸ ਕਲੱਬ ਜਿਹੜਾ ਸਾਡਾ ਬਣਿਆ ਅੰਬੇਡਕਰ ਪ੍ਰੈਸ ਕਲੱਬ, ਉਹਦਾ ਜਿਹੜਾ ਮੇਨ ਮੋਟਿਵ ਆ, ਉਹ ਜਿਹੜਾ ਹੈਗਾ ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਅਸੀਂ ਪੂਰਾ ਕਰਾਂਗੇ। ਸੋ ਸਾਰਿਆਂ ਤੋਂ ਸਹਿਯੋਗ ਦੀ ਔਰ ਸਾਰਿਆਂ ਤੋਂ ਜਿਹੜਾ ਅਸੀਂ ਇਹ ਕਾਮਨਾ ਲੈ ਕੇ ਚੱਲਦੇ ਹਾਂ ਸਾਥ ਦੀ, ਔਰ ਸਾਰਿਆਂ ਨੂੰ ਇੱਕ ਵਾਰੀ ਫੇਰ ਜੈ ਭੀਮ, ਜੈ ਭਾਰਤ ਜੀ।
ਅੱਜ ਪ੍ਰੈਸ ਕਲੱਬ ਅੰਬੇਦਕਰ ਪ੍ਰੈਸ ਕਲੱਬ ਜੋ ਫਿਲੌਰ ਦੇ ਵਿੱਚ ਹੋਂਦ ਵਿੱਚ ਆਇਆ, ਉਸ ਦੀ ਮਹੀਨਾਵਾਰ ਮੀਟਿੰਗ ਸਾਰੇ ਮੈਂਬਰਾਂ ਦੇ ਨਾਲ ਮਿਲ ਕੇ ਹੋਈ। ਇਸ ਮੀਟਿੰਗ ਦੀ ਪ੍ਰਧਾਨਗੀ ਸਾਡੇ ਪ੍ਰਧਾਨ ਜਗਨਨਾਥ ਜੱਗੀ ਜੀ ਦੀ ਰਹਿਨੁਮਾਈ ਹੇਠ ਹੋਈ। ਇਸ ਵਿੱਚ ਸਮਾਜ ਦੇ ਨਾਲ ਜੋ ਕੁਰੀਤੀਆਂ ਹੋ ਰਹੀਆਂ, ਉਸ ਸੰਬੰਧੀ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ। ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸਾਡਾ ਜੋ press club, Ambedkar press club Phillaur Punjab ਹੋਂਦ ਵਿੱਚ ਆਇਆ, ਉਸ ਰਹਿਬਰ ਦੇ ਨਾਮ ਤੇ ਸਾਨੂੰ ਇਸ ਪ੍ਰੈਸ ਕਲੱਬ ਦਾ ਦਰਜਾ ਮਿਲਿਆ, ਜਿਸ ਦੀ ਬਦੌਲਤ ਸਾਨੂੰ ਸਮਾਜ ਵਿੱਚ ਤੁਰਨ ਦਾ ਤੇ ਆਪਣਾ ਹੱਕ ਰੱਖਣ ਦਾ ਮੌਕਾ ਮਿਲਿਆ। ਅੱਜ ਅਸੀਂ ਫਿਲੌਰ ਦੇ ਵਿੱਚ ਹੋਟਲ ਤਾਜ ਦੇ ਵਿੱਚ ਆਪਣੇ ਮਹੀਨਾਵਾਰ ਮੀਟਿੰਗ ਜਿਹੜੀ ਆ ਉਹ ਕੀਤੀ ਆ। ਇਹ ਜੋ ਸੰਭਵ ਤਾਂ ਹੀ ਹੋਇਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਜੀ ਨੇ ਸਾਨੂੰ ਬਰਾਬਰ ਦਾ ਹੱਕ ਅਧਿਕਾਰ ਲੈ ਕੇ ਦਿੱਤਾ, ਕਿਉਂਕਿ ਸਾਡੇ ਜੋ ਗਰੀਬ, ਜੋ ਲਾਚਾਰ ਔਰਤਾਂ ਤੇ ਮਰਦਾਂ ਨੂੰ ਉਹਨਾਂ ਨੇ ਸਮਾਜ ਵਿੱਚ ਜੀਣ ਦਾ ਮੌਕਾ ਜਿਹੜਾ ਬਖਸ਼ਿਆ। ਸਿੱਖਿਆ ਦੇ ਖੇਤਰ ਵਿੱਚ ਵੀ ਉਹਨਾਂ ਨੇ ਬਹੁਤ ਜ਼ਿਆਦਾ ਦੱਸਿਆ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਬਾਬਾ ਸਾਹਿਬ ਜੀ ਨੇ ਇਹ ਵੀ ਦੱਸਿਆ ਕਿ ਇੱਕ ਰੋਟੀ ਘੱਟ ਖਾਓ, ਪਰ ਆਪਣੇ ਬੱਚੇ ਨੂੰ ਜ਼ਰੂਰ ਪੜ੍ਹਾਓ। ਤੇ ਲੇਡੀਜ਼ ਵਾਸਤੇ ਵੀ ਦੱਸਿਆ ਭੈਣਾਂ ਨੂੰ ਕਿ ਤੁਸੀਂ ਇੱਕ ਸੂਟ ਸਸਤਾ ਵੀ ਪਾ ਸਕਦੇ ਆ, ਪਰ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਮੌਕਾ ਜ਼ਰੂਰ ਦਿਓ। ਅਸੀਂ ਪ੍ਰੈਸ ਕਲੱਬ ਵੱਲੋਂ ਇਹ ਤਹੱਈਆ ਕੀਤਾ ਕਿ ਹਰ ਗਰੀਬ ਮਜ਼ਲੂਮ ਦੀ ਬਾਂਹ ਫੜਾਂਗੇ ਤੇ ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦੇਵਾਂਗੇ। ਜਿੱਥੇ ਵੀ ਕਿਸੇ ਵੀ ਸਮਾਜ ਵਿੱਚ ਕਿਸੇ ਨਾਲ ਵੀ ਭੀੜ ਪੈਂਦੀ ਹੈ, ਧੱਕਾ ਹੁੰਦਾ ਹੈ, ਸਾਡੇ press club, Ambedkar press club Phillaur ਦੇ ਨਾਲ ਸੰਪਰਕ ਕੀਤਾ ਜਾਵੇ। ਜੈ ਭੀਮ, ਜੈ ਭਾਰਤ।